ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਅਠਾਈ ਦਸੰਬਰ ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤੇ ਸ਼ਹਿਰ ਇੱਕ ਲੱਗਦਾ ਦੋਸਤੋ, ਜਿਹੜਾ ਸ਼ਹਿਰ ਵੀ ਆਪਾਂ ਕਹਿ ਦਿੰਦੇ ਹਾਂ ਸਰਹਾਲੀ, ਜਿਹੜਾ ਦੋਸਤੋ ਸ਼ਹਿਰ ਖਾਸ ਵਿਜ਼ਿਟ ਕਰਨੀ ਪੈਣੀ ਹੈ ਤੁਹਾਨੂੰ। ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਜਿਹੜਾ ਸ਼੍ਰੀ ਤਰਨ ਤਾਰਨ ਸਾਹਿਬ ਜਿਹੜਾ ਲੱਗਦਾ ਹੈਗਾ। ਤੇ ਬਾਈ ਹੈਪੀ ਓਨਰ ਨੇ, ਹੈਪੀ ਵੀਰੇ ਦੇ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ, ਬਿਲਕੁਲ ਆਪਾਂ ਲਗਾਤਾਰ ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਚਲਾ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਮੱਝ ਜਿਹੜੀ ਦੋਸਤੋ ਤਾਜ਼ੀ ਸੂਈ ਅੱਜ ਆਪਾਂ ਵੀਡੀਓ ਦੇ ਵਿੱਚ ਵਿਖਾਵਾਂਗੇ, ਤੇ ਇੱਕ ਐਨੀਮਲ ਹੀ ਬਾਈ ਦੇ ਕੋਲ ਜਿਹੜਾ ਸੇਲ ਦੇ ਲਈ ਅਵੇਲੇਬਲ ਹੈਗਾ। ਵਧੇਰੇ ਡਿਟੇਲ, ਵਧੇਰੇ ਜਾਣਕਾਰੀ ਦੇ ਲਈ ਆਪਾਂ ਚੱਲਦੇ ਹਾਂ ਬਾਈ ਹੈਪੀ ਦੇ ਕੋਲ, ਪੁੱਛ ਲੈਂਦੇ ਹਾਂ ਕੀ ਇਸ ਮੱਝ ਦੀ ਡਿਟੇਲ ਹੈਗੀ ਆ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਸਭ?
ਹਾਂ, ਚੰਗੇ ਚੰਗੇ ਵੀਰ।
ਚਲੋ ਵਧੀਆ ਚਾਹੀਦਾ ਜੀ ਸਭ, ਕਿਰਪਾ ਮਾਲਕ ਦੀ।
ਤੇ ਬਾਕੀ ਹੈਪੀ ਵੀਰ, ਮੱਝ ਦੀ ਕੀ ਇਨਫੋਰਮੇਸ਼ਨ ਹੈਗੀ ਹੈ, ਕਿੰਨੇ ਕੁ ਦਿਨ ਸੂਈ ਨੂੰ ਹੋ ਗਏ ਤੇ ਕਿੰਨਵਾਂ ਸੂਆ?
ਇਹ ਮੱਝ ਤੀਜਾ ਸੂਆ ਹੈ ਜੀ।
ਠੀਕ ਹੈ ਜੀ,
ਹਾਂਜੀ, ਤੇ ਸੱਤ ਕੁ ਦਿਨ ਹੋਏ ਸੂਈ ਨੂੰ, ਸੱਤ ਅੱਠ ਦਿਨ।
ਠੀਕ ਹੈ ਜੀ, ਠੀਕ ਹੈ ਜੀ,
ਬੋਲੇ ਚੋਂ ਨਿਕਲ ਗਈ ਆ ਤੇ ਦੁੱਧ ਦਸ ਕਿਲੋ ਗਿਆਰਾਂ ਪੱਕਾ, ਜਿਹੜਾ ਕੰਡੇ ਵਾਲਾ, ਭਾਵੇਂ ਕਿ ਦੋ ਤਿੰਨ ਟਾਈਮ ਰੀਝ ਨਾ ਤਸੱਲੀ ਕਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਸੂਆ ਹੈਪੀ ਵੀਰੇ ਕਿੰਨਵਾਂ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ ਹਾਂਜੀ, ਸੂਆ ਤੀਜਾ, ਮਗਰ ਕੱਟਾ ਜੀ।
ਤੇ ਤੇ ਵੇਖੋ ਬੋਡੀ ਬਣਤਰ ਦੀ ਵੇਖੋ ਤੁਸੀਂ, ਪਿੱਠ ਪੁੱਠੇ ਦੀ ਜਿਹੜੀ ਹੈ ਦੋਸਤੋ ਚੜਾਈ ਵੇਖੋ, ਬਿਲਕੁਲ ਸਿੰਗਲ ਹੱਡੀ ਆ ਤੇ ਲੇਵਟੀ ਜਿਹੜੀ ਅੱਡਰ ਦੀ ਕੁਆਲਿਟੀ ਆ ਬਹੁਤ ਖੂਬਸੂਰਤ ਆ। ਵੀਰ ਕਹਿੰਦਾ ਵੀ ਅੱਜ ਤਕਰੀਬਨ ਹਫਤਾ ਸੱਤ ਦਿਨ ਅੱਠ ਦਿਨ ਦੀ ਸੂਈ ਦੇ ਥੱਲੇ ਬਿਲਕੁਲ ਗਿਆਰਾਂ ਲੀਟਰ ਜਿਹੜਾ ਦੁੱਧ ਤੁਸੀਂ ਜੋਖ ਸਕਦੇ ਜੇ। ਠੀਕ ਹੈ ਜੀ। ਤੇ ਆਹ ਵੇਖੋ ਹਵਾਨਾ
ਹੋਰ ਕੀ।
ਤੋਰ ਕੇ ਵੀਰ ਹੈਪੀ ਇਹਨੂੰ ਤੋਰ ਦਈਏ, ਚੰਗੀ ਤਰ੍ਹਾਂ ਦਿਖਾਈਏ ਇੱਧਰ ਨੂੰ ਕੱਢ ਕੇ ਇਹਨੂੰ। ਤੇ ਕੱਦ ਕਾਠੀ ਜਿਹੜਾ ਦੋਸਤੋ ਵਧੀਆ ਹੈਗਾ, ਚੰਗੇ ਮੱਝਾਂ ਦੇ ਵਿੱਚ ਜਿਹੜੇ ਨਾਰਮਲ ਕੱਦ ਕਾਠ ਹੁੰਦੇ ਆ ਉਹੋ ਜਿਹਾ ਇਸ ਮੱਝ ਦਾ ਕੱਦ ਕਾਠ ਆ। ਸਿੰਗਲ ਹੱਡੀ ਆ ਦੋਸਤੋ, ਤੇ ਲੇਵਾ ਵਗੈਰਾ ਜਿਹੜਾ ਥਣ ਹਵਾਨਾ ਤੁਸੀਂ ਇੱਕ ਵਾਰੀ ਵੇਖ ਕੇ ਚੈੱਕ ਕਰੋ। ਇੱਥੇ ਲਿਆ ਕੇ ਵੀਰੇ ਮਾੜਾ ਜਿਹਾ ਖਿਲਾਰਿਓ, ਡੱਕ ਲਓ ਜੀ। ਆਹ ਲਓ ਜੀ, ਆਪਾਂ ਤੁਹਾਨੂੰ ਪ੍ਰੋਪਰ ਜਿਹੜੀ ਹੈਗੀ ਆ ਦੋਸਤੋ ਚਾਰੇ ਪਾਸਿਓਂ ਥਣ ਲੇਵਾ ਜਿਹੜਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਤਸੱਲੀ ਨਾਲ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਬਾਈ ਹੈਪੀ ਦੇ ਨਾਲ ਜਿਹੜਾ ਸੰਪਰਕ ਕਰ ਲਿਓ। ਤੇ ਆਹ ਸ਼ੇਪ ਦੇਖੋ ਦੋਸਤੋ ਹਵਾਨੇ ਦੀ, ਬਰਾਬਰ ਜਿਹੜਾ ਪੱਧਰ ਲੇਵਾ, ਤੇ ਕੋਈ ਵਾਧ ਘਾਟ ਜਿਹੜੀ ਤੁਹਾਨੂੰ ਨਜ਼ਰ ਤੇ ਨਹੀਂ ਆਊਗੀ। ਬਾਕੀ ਆਹ ਦੇਖੋ ਜੀ। ਬਾਕੀ ਵੀਰ ਚਵਾਈ ਕਿੱਦਾਂ ਦੀ ਲੱਗੀ ਹੈਗੀ ਹੈ?
ਚਵਾਈ ਵੀਰੇ ਐਨ ਇੱਕ ਨੰਬਰ ਦੀ ਐ, ਪੋਲੀ ਤੇ ਵਧੀਆ ਚਵਾਈ ਇੱਕ ਨੰਬਰ ਦੀ ਐ, ਚਾਰੇ ਥਣਾਂ ਦੀ ਐਨ ਕੋਈ।
ਠੀਕ ਹੈ ਜੀ, ਠੀਕ ਆ। ਵੀਰ ਕਹਿੰਦਾ ਵੀ ਬਿਲਕੁਲ ਚਵਾਈ ਪੋਲੀ ਆ ਦੋਸਤੋ।
ਆਪਾਂ ਚਵਾ ਵੀ ਚਵਾ ਕੇ ਵੀ ਚੈੱਕ ਕਰਾ ਦਿੰਦੇ, ਚਵਾ ਪਸਮਾ ਐਨ ਚਵਾਈ ਕਰਵਾ ਕੇ ਤਸੱਲੀ ਕਰਾ ਕੇ ਹਾਂਜੀ।
ਹਾਂ ਜ਼ਰੂਰ ਆਪਾਂ ਚਵਾਈ ਕਰਾਂਗੇ ਜੀ। ਠੀਕ ਆ ਜੀ।
ਜਿਹੜਾ
ਸਮਾਂ ਜਿਹੜਾ ਦੋਸਤੋ ਤਕਰੀਬਨ ਚਾਰ ਵਜੇ ਦਾ ਈਵਨਿੰਗ ਟਾਈਮ ਹੋ ਗਿਆ ਸ਼ਾਮ ਦਾ, ਚਾਰ ਵਜੇ ਹੁਣ ਚਵਾਈ ਆਪਾਂ ਕਰਾਂਗੇ ਤਕਰੀਬਨ ਇਸ ਦੀ। ਤੇ ਵੀਡੀਓ ਅੱਜ ਹੀ ਆਪਣੀ ਅਪਲੋਡ ਹੋਵੇਗੀ। ਜੇਕਰ ਤੁਸੀਂ ਅੱਜ ਸੌਦਾ ਕਰਦੇ ਹੋ ਤੇ ਕੱਲ੍ਹ ਜਿਹੜਾ ਤੁਸੀਂ ਮਾਰਨਿੰਗ ਟਾਈਮ ਜਿਹੜਾ ਵੀ ਟਾਈਮ ਤੁਹਾਨੂੰ ਸੂਟੇਬਲ ਲੱਗੇ ਤੁਸੀਂ ਉਸ ਟਾਈਮ ਆਣ ਕੇ ਘਰ ਵਿਜ਼ਿਟ ਕਰਕੇ ਜਿਹੜੀ ਚਵਾਈ ਕਰ ਸਕਦੇ ਜੇ। ਆਹ ਬੈਕ ਸਾਈਡ ਤੋਂ ਦੇਖੋ ਇੱਕ ਵਾਰੀ ਫਿਰ, ਆਹ ਦੇਖੋ ਜੀ। ਠੀਕ ਆ, ਸੋਹਣੇ ਅਡਰ ਦੀ, ਸੋਹਣੇ ਹਵਾਨੇ ਦੀ ਜਿਹੜੀ ਮਾਲਕਣ ਆ ਦੋਸਤੋ। ਠੀਕ ਆ। ਤੇ ਬਾਈ ਹੈਪੀ, ਤਕਰੀਬਨ ਵੀਰ ਦੁੱਧ ਦੀ ਕੀ ਇਹਦੀ ਹੈਗੀ ਆ ਡਿਟੇਲ, ਦੁੱਧ ਕਿੰਨਾ ਕੁ ਪਾਉ ਦੇਗੀ ਹੁਣ ਪੀਕ ਲੈਵਲ ਤੇ?
ਦੁੱਧ ਬਾਰਾਂ ਕਿਲੋ ਪੱਕਾ ਜੀ ਪਾਊਗੀ। ਅਜੇ ਠੰਡ ਠੁੰਡਾ ਕਰਕੇ ਥੋੜਾ ਜਿਹਾ ਘਟਿਆ ਦੁੱਧ, ਤੇ ਨਾਲੇ ਵੀ ਤੁਹਾਨੂੰ ਪਤਾ ਜੇ ਫਿਰ ਤਾਜੀ ਸੂਈ ਕਰਕੇ ਥੋੜਾ ਜਿਹਾ ਘਟਾ ਦੁੱਧ।
ਹੂੰ ਠੀਕ ਆ, ਬਿਲਕੁਲ
ਬਾਰਾਂ ਕਿਲੋ ਦੀ ਫੁੱਲ ਗਰੰਟੀ ਹੈ ਜੀ ਮੈਂ ਦੀ।
ਬਿਲਕੁਲ।
ਹਾਂਜੀ,
ਬਾਰਾਂ ਕਿਲੋ ਵੀਰ ਕਹਿੰਦਾ ਵੀ ਦੁੱਧ ਨਾਰਮਲੀ ਦੇ ਦੂਗੀ ਹੁਣ ਮੌਕੇ ਤੇ ਹੀ।
ਨਾਰਮਲ ਨਾਰਮਲ ਸੇਵਾ ਤੇ
ਹੁਣ ਨਾਰਮਲ ਵੀਰ ਜੀ ਗਿਆਰਾਂ ਕਿਲੋ ਹੈਗਾ ਨਾ?
ਦਸ ਕਿਲੋ ਤੁਸੀਂ ਪੱਕਾ ਮੰਨ ਕੇ ਖੜੋ ਵੀ ਦਸ ਕਿਲੋ ਕੰਡੇ ਵਾਲਾ ਜੋਖਮ ਆ, ਭਾਵੇਂ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ।
ਠੀਕ ਆ।
ਹਾਂਜੀ,
ਆਹ ਫੇਸ ਆ, ਮੂੰਹ ਮੱਥਾ ਜਿਹੜਾ ਦੋਸਤੋ ਜ਼ਰੂਰ ਵੇਖੋ। ਸਿੰਗਾਂ ਦੀ ਬਣਤਰ ਸੋਹਣੀ ਹੈਗੀ ਆ, ਬਾਡੀ ਬਣਤਰ ਦੇ ਹਿਸਾਬ ਨਾਲ ਜੇ ਜੇਕਰ ਆਪਾਂ ਦੇਖੀਏ ਤਾਂ ਸਿੰਗ ਜਿਹੜੇ ਆ ਦੋਸਤੋ ਰਲਦੇ ਆ, ਬਿਲਕੁਲ ਕੁੰਡਾ ਸਿੰਗ ਹੈਗਾ। ਠੀਕ ਹੈ ਜੀ। ਤੇ ਮਾਰਕਿੰਗ ਜਿਹੜੀ ਦੋਸਤੋ ਮੈਂ ਤੁਹਾਨੂੰ ਵਿਖਾ ਦੇਣਾ, ਬਾਕੀ ਜਿਹੜੇ ਵੀਰ ਪਾਰਖੂ ਹੈਗੇ ਆ ਖਾਸ ਤੌਰ ਤੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ। ਠੀਕ ਹੈ ਜੀ। ਤੇ ਬਾਕੀ ਵੀਰ ਹੈਪੀ ਇੱਕ ਮੁੱਲ ਵੀਰ ਡਿਮਾਂਡ ਹੁੰਦੀ ਹੈ, ਕਿੰਨਾ ਕਰਦੇ ਪਏ?
ਡਿਮਾਂਡ ਵੀਰੇ ਮੁੱਲ ਆਪਾਂ ਲੈਣ ਦੇ ਨਾਲ ਛਿਆਹਠ ਹਜ਼ਾਰ ਵੀਰ ਕਰਦੇ ਹਾਂ ਜੀ।
ਅੱਛਾ ਜੀ, ਛਿਆਹਠ ਹਜ਼ਾਰ ਦੇ ਵਿੱਚੋਂ, ਛਿਆਹਠ ਹਜ਼ਾਰ ਦੇ ਵਿੱਚੋਂ ਮਤਲਬ ਕਿ ਸਾਢੇ ਪੈਂਹਠ ਦੀ ਹੁੰਦੀ ਆ।
ਹਾਂਜੀ, ਛਿਆਹਠ ਹਜ਼ਾਰ, ਉਹਦੇ ਵਿੱਚੋਂ ਪੰਜ ਸੌ ਰੁਪਈਆ ਛੋਟ ਕਰਾਂਗੇ ਜੀ ਜਿਹੜਾ ਵੀ। ਹਾਂਜੀ ਹਾਂਜੀ, ਜਿਹੜਾ ਵੀ ਵੀਰ ਭਰਾ। ਹਾਂਜੀ, ਸਾਢੇ ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰ।
ਠੀਕ ਆ,
ਕੋਈ ਆਵੇ ਵੀਰ ਭਰਾ ਤਸੱਲੀ ਕਰੇ, ਥਣ ਦੀ ਹਵਾਨੇ ਪੂਰੀ ਫੁੱਲ ਗਰੰਟੀ ਹੈ, ਧਾਰਾਂ ਦੀ ਕੋਈ ਚੱਕਰ, ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ ਵੀਰ।
ਬਿਲਕੁਲ ਬਰਾਬਰ ਹੋਣਗੀਆਂ ਵੀਰ ਜੀ ਨਾ।
ਮੈਂ ਨਾ ਇੱਕ ਗਾੜ ਨਾ ਗਾੜ, ਬੈਗ ਨਾ ਬੈਗ, ਜਿੱਦਾਂ ਮਰਜ਼ੀ ਤਸੱਲੀ ਕਰਕੇ ਆਪਦੀ ਐ ਓਕੇ ਕਰੇ, ਕੋਈ ਚੱਕਰ ਨਹੀਂ।
ਹਾਂ ਠੀਕ ਆ। ਤੇ ਹੈਪੀ ਵੀਰੇ ਮੋਬਾਈਲ ਨੰਬਰ ਜ਼ਰੂਰ ਦੱਸੀਏ ਆਪਣੇ।
ਹਾਂਜੀ, ਨੰਬਰ ਆਪਣਾ WhatsApp ਵਾਲਾ ਅੱਸੀ ਪੰਜ ਸੌ ਚਾਲੀ ਇਕੱਤੀ ਇੱਕ ਸੌ ਚਾਲੀ।
ਹਾਂਜੀ ਠੀਕ ਆ ਜੀ।
ਹਾਂਜੀ, ਕਾਲਿੰਗ ਵਾਲਾ ਨੰਬਰ ਆਪਣਾ ਦੂਜਾ ਵਾ ਸੱਤਰ ਅਠੱਤਰ ਅਠਾਸੀ ਚਾਰ ਪੈਂਹਠ।
ਹਾਂਜੀ ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਵੀਰ ਹੈਪੀ। ਤੇ ਸਰਹਾਲੀ ਦੋਸਤੋ ਤਕਰੀਬਨ ਹਰੀਕੇ ਪੱਤਣ ਤੋਂ ਪੰਦਰਾਂ ਕੁ ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਅੰਮ੍ਰਿਤਸਰ ਰੋਡ ਤੇ। ਜਦੋਂ ਆਪਾਂ ਆਉਣੇ ਹਰੀਕੇ ਪੱਤਣ ਤੋਂ ਤਾਂ ਪਹਿਲਾ ਅੱਡਾ ਜਿਹੜਾ ਮੇਨ ਹੈ ਦੋਸਤੋ ਸਰਹਾਲੀ ਆਉਂਦਾ, ਉਸ ਤੋਂ ਬਾਅਦ ਨੌਸ਼ਹਿਰਾ ਪੰਨੂਆਂ ਆਉਂਦਾ ਤੇ ਬਾਅਦ ਵਿੱਚ ਸੇਰੋਂ ਤੇ ਬਾਅਦ ਤਰਨ ਤਾਰਨ ਆਉਂਦਾ ਹੈਗਾ। ਸਰਹਾਲੀ ਵਿਜ਼ਿਟ ਕਰਨੀ ਹੈਗੀ ਖਾਸ ਤੌਰ ਤੇ ਤੁਸੀਂ। ਠੀਕ ਹੈ ਜੀ। ਤੇ ਬਿਲਕੁਲ ਬਾਈ ਦੇ ਕੋਲ ਜਿਹੜੀ ਦੋਸਤੋ ਜਿਹੜੀ ਮੱਝ ਆ ਹੁਣ ਤਾਜ਼ੀ ਸੂਈ ਆ। ਆਓ ਇੱਕ ਟਾਈਮ, ਆਓ ਦੋ ਟਾਈਮ, ਤਸੱਲੀ ਜਿਹੜੀ ਕਰਨੀ ਆ ਤੁਸੀਂ ਆਪਣੀ ਰਿਸਪੌਂਸਿਬਿਲਟੀ, ਆਪਣੀ ਜ਼ਿੰਮੇਵਾਰੀ ਸਮਝ ਕੇ ਜ਼ਰੂਰ ਕਰ ਲਿਓ। ਤੇ ਚੁਆਈ ਆਪਾਂ ਸਟਾਰਟ ਕਰੀਏ ਵੀਰੇ। ਬੱਚਾ ਛੱਡ ਦਿੰਦੇ ਆ, ਚੁਆਈ ਪ੍ਰੋਪਰ ਆਪਾਂ ਜਿਹੜੀ ਦੋਸਤੋ ਤੁਹਾਨੂੰ ਦਿਖਾ ਦੇਣੇ ਆ। ਉਸ ਤੋਂ ਬਾਅਦ ਆਪਣੇ ਹੱਥੀਂ ਵੀ ਤੁਸੀਂ ਚੁਆਈ ਕਰ ਸਕਦੇ ਜੇ। ਜੇਕਰ ਆਨਲਾਈਨ ਪਸ਼ੂ ਦੋਸਤੋ ਤੁਸੀਂ ਮੰਗਾਉਣਾ, ਆਪਣੀ ਜ਼ਿੰਮੇਵਾਰੀ, ਆਪਣੀ ਰਿਸਪੌਂਸਿਬਿਲਟੀ, ਮਾਲਕ ਓਨਰ ਦੀ ਜ਼ਿੰਮੇਵਾਰੀ ਤੇ ਤੁਸੀਂ ਚੀਜ਼ ਲੈ ਕੇ ਜਾ ਸਕਦੇ ਜੀ। ਠੀਕ ਹੈ ਜੀ। ਬਾਕੀ ਇੱਕ ਟਾਈਮ ਆਪਾਂ ਹੁਣ ਜਿਹੜੀ ਚੁਆਈ ਕਰਾਂਗੇ ਪ੍ਰੋਪਰ ਤੁਹਾਨੂੰ ਥਣਾਂ ਦੀ ਚੈੱਕ ਪਾਸ ਵੀ ਵਿਖਾਵਾਂਗੇ, ਬਿਲਕੁਲ ਨੇੜੇ ਤੋਂ ਵਿਖਾਵਾਂਗੇ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਨਹੀਂ ਹੋਵੇਗਾ। ਤਕਰੀਬਨ ਜਿੰਨੀ ਕੁ ਚੁਆਈ ਹੋਵੇਗੀ ਸੁੱਧ ਸਾਫ ਸਾਫ ਹੋਵੇਗੀ ਚੁਆਈ ਇਸ ਮੱਝ ਦੇ ਲੱਗੀ। ਦੋਸਤੋ ਬਿਲਕੁਲ ਪਸਮਾ ਤੋਂ ਬਾਅਦ ਜਿਹੜੀ ਥਣਾਂ ਦੀ ਕੁਆਲਿਟੀ ਹੈਗੀ ਆ ਉਹ ਤੁਸੀਂ ਦੇਖੋ, ਬਰਾਬਰਤਾ ਦੇਖੋ, ਬਿਲਕੁਲ ਲੰਬਾਈ ਜਿਹੜੀ ਹੈਗੀ ਥਣਾਂ ਦੀ ਦੋਸਤੋ ਇਸ ਤਰ੍ਹਾਂ ਦੀ ਜੇ। ਤੇ ਬਾਕੀ ਖੂਬਸੂਰਤ ਹਵਾਨਾ ਜੇ। ਬਾਕੀ ਆਪਾਂ ਕਰਦੇ ਹਾਂ ਵੀਰ ਹੈਪੀ, ਕਰੋ ਸਟਾਰਟ ਜੀ ਚੁਆਈ। ਅਗਲੇ ਥਣਾਂ ਨਾਲ ਜਿਹੜੀ ਦੋਸਤੋ ਅਗਲੇ ਥਣਾਂ ਦੀ ਤੁਸੀਂ ਚੁਆਈ ਦੇਖ ਲਓ ਇੱਕ ਵਾਰੀ ਹੁਣ।
ਆ ਦੇਖੋ ਕਿ ਐ ਮੋਟੀ ਧਾਰ ਆ।
ਆਹ ਦੇਖੋ ਜੀ,
ਚੈੱਕ ਕਰਾ ਦੇ, ਕਿਲੋ ਡੇਢ ਕਿਲੋ ਗਾੜ ਹੀ ਆ।
ਆਹ ਲਓ ਦੋਸਤੋ, ਆਹ ਲਓ। ਠੀਕ ਹੈ ਜੀ ਵੀਰ, ਠੀਕ ਹੈ।
ਆ ਮਗਰਲੇ ਥਣਾਂ ਦੇ ਵੇਖੋ ਚਵਾ।
ਉਂਗਲ ਜਿੱਡੀ ਮੋਟੀ ਧਾਰ ਆ ਦੋਸਤੋ, ਆ ਇਹਨੂੰ ਕਹਿੰਦੇ ਆ ਉਂਗਲ ਜਿੱਡੀ ਜਿਹੜੀ ਮੋਟੀ ਧਾਰ। ਠੀਕ ਹੈ ਜੀ, ਵੀ ਨਲਕੇ ਲਗਾ ਦੋਸਤੋ ਤੇ ਸਵਾਦ ਆ ਜਾਂਦਾ ਇਹੋ ਜਿਹੀ ਚੁਵਾਈ ਕਰਕੇ ਵੀ। ਪੋਲੀ ਚੁਵਾਈ ਹੈ ਜਿਹੜੀ ਦੋਸਤੋ ਇਹੋ ਜਿਹੀ ਹੁੰਦੀ ਆ ਤੇ ਕੁਝ ਕੁ ਜਿਹੜੀ ਮਿੰਟ ਸਕਿੰਟਾਂ ਦੇ ਵਿੱਚ ਜਿਹੜਾ ਪਸ਼ੂ ਆਪਾਂ ਚੋ ਕੇ ਫ੍ਰੀ ਹੋ ਸਕਦੇ ਆ।
ਦੇਖੋ ਧਾਰ ਦਾ ਇੱਕ ਦਾ ਫਰਕ ਨਹੀਂ ਹੈਗਾ।
ਬਿਲਕੁਲ ਜੀ ਬਿਲਕੁਲ।
ਹਾਂਜੀ, ਇੱਕ ਧਾਰ ਦਾ ਵੀ ਨਹੀਂ ਫਰਕ ਹੈਗਾ। ਬੱਚੇ ਨੂੰ ਛੱਡ ਦਈਏ।
ਆ ਲਓ ਛੱਡ ਦਿਓ ਜੀ। ਸੋ ਕਰ ਲਓ ਦੋਸਤੋ ਅਕਾਊਂਟ।
ਆ ਲਓ ਜੀ।
ਆਹ ਜਿਹੜਾ ਮਿਲਕ ਹੈਗਾ ਦੋਸਤੋ ਸਾਢੇ ਚਾਰ ਵਜੇ ਹੁਣ ਜਿਹੜੀ ਚਵਾਈ ਹੋ ਗਈ ਆ ਕੰਪਲੀਟ, ਠੀਕ ਹੈ ਜੀ, ਅਠਾਈ ਦਸੰਬਰ ਨੂੰ। ਜੇਕਰ ਤੁਸੀਂ ਮਾਰਨਿੰਗ ਟਾਈਮ ਕੱਲ੍ਹ ਉਨੱਤੀ ਦਸੰਬਰ ਨੂੰ ਘਰ ਵਿਜ਼ਿਟ ਕਰਦੇ ਹੋ, ਹੁਣ ਕੋਈ ਬਿਲਕੁਲ ਸਾਈ ਬਿਆਨਾ ਕਰਦੇ ਹੋ, ਤੇ ਕੱਲ੍ਹ ਜਿਹੜੀ ਚਵਾਈ ਕਰਨੀ ਆ ਤੁਸੀਂ ਟਾਈਮ ਟੂ ਟਾਈਮ ਉਹ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਸਾਢੇ ਚਾਰ ਵਜੇ ਮਾਰਨਿੰਗ, ਨਹੀਂ ਤਾਂ ਤੁਸੀਂ ਛੇ ਵਜੇ ਸੱਤ ਵਜੇ ਚਵਾਈ ਕਰਕੇ ਤਸੱਲੀ ਕਰ ਸਕਦੇ ਜੀ।
ਬਾਕੀ ਵੇਖੋ ਮੈਂ ਚੱਡਾ ਚੁੱਡਾ ਝਾੜ ਲੈਂਦੀ ਸਾਰਾ ਐਨ।
ਬਿਲਕੁਲ ਜੀ, ਐਨ ਬਿਲਕੁਲ ਜਿਹੜਾ ਦੋਸਤੋ ਹਵਾਨਾ ਬਿਲਕੁਲ ਨਿਚੋੜ ਗਈ ਆ।
ਹਾਂਜੀ, ਚੈੱਕ ਕਰੋ।
ਤਕਰੀਬਨ ਪਸ਼ੂ ਜਿਹੜੇ ਦੁੱਧ ਵਾਲੇ ਦੀ ਨਿਸ਼ਾਨੀ ਇਹ ਹੁੰਦੀ ਆ, ਕੋਈ ਲਿਫਾਫਾ ਚਾਹੇ ਇਹ ਨਹੀਂ ਕਹਿ ਸਕਦੇ ਕੋਈ ਕਮਲਾ ਲੇਵਾ ਪਸ਼ੂ ਤੇ ਲੱਗਾ, ਬਿਲਕੁਲ ਟਾਈਟ ਲੇਵਾ ਹੈ। ਜਿੰਨਾ ਦੁੱਧ ਦੋਸਤੋ ਮਿਲਕ ਚਵਾਉਣ ਵਾਲਾ ਪਸ਼ੂ ਹੁੰਦਾ ਉਹਨਾਂ ਚਵਾ ਕੇ ਬਿਲਕੁਲ ਜਿਹੜਾ ਹਵਾਨਾ ਨਿਚੋੜ ਜਾਂਦਾ, ਠੀਕ ਹੈ ਜੀ। ਠੀਕ ਹੈ ਵੀਰੇ ਹੈਪੀ, ਓਕੇ ਵੀਰ ਜੀ, ਓਕੇ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਸਰ। ਓਕੇ, ਮਿਹਰਬਾਨੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।